ਸਤਿ ਸ਼੍ਰੀ ਅਕਾਲ ਦੋਸਤੋ ਸਵਾਗਤ ਹੈ ਤੁਹਾਡਾ ਆਪਣੇ YouTube ਚੈਨਲ ਤੇ ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋ ਅੱਜ ਦੀ ਜੋ ਵੀਡੀਓ ਮੋਗਾ ਟਰੈਕਟਰ ਮੰਡੀ ਦੀ ਹੈ ਅੱਜ ਜੋ ਵੀ ਟਰੈਕਟਰ ਮੰਡੀ ਤੇ ਪਹੁੰਚੇ ਕਿਹੜੇ ਕਿਹੜੇ ਮਾਡਲ ਪਹੁੰਚੇ ਤੇ ਉਹਨਾਂ ਦੇ ਰੇਟ ਤੁਹਾਡੇ ਨਾਲ ਕਰਦੇ ਆ শেয়ার ਸੋ ਵੀਡੀਓ ਨਾਲ ਜੁੜੇ ਰਹੋ ਸਭ ਤੋਂ ਪਹਿਲਾ ਟਰੈਕਟਰ ਜਿਹੜਾ ਤੁਹਾਨੂੰ ਦਿਖਾ ਰਹੇ ਆ ਆਪਾਂ ਫਾਰਮ ਟਰੈਕ ਇਹ 60 60 ਹੈ ਮੈਂ ਤਾਂ ਆਜੇ ਫੈਸਲਾ ਲਗਾਉਂਗਾ ਰੰਗ ਰੋਗਨ ਤੁਸੀਂ ਦੇਖ ਸਕਦੇ ਆ ਇਹ ਟਾਇਰ ਜਿਹੜੇ ਬਿਲਕੁਲ ਇਸ ਦੇ ਨਵੇਂ ਹੈ 12 ਮਾਡਲ ਆ 3,75,000 ਰੁਪਿਆ ਡਿਮਾਂਡ ਹੈ ਇਹ ਮਾਰਕਾ ਦੇ ਉਸ ਦੇ ਨਾਲ ਆ ਗਿਆ 60 ਫਾਰਮ 2007 ਮਾਡਲ 2,80,000 ਰੁਪਿਆ ਡਿਮਾਂਡ ਹੈ ਇਹ ਵੀ ਟਰੈਕਟਰ ਬਿਲਕੁਲ ਨਵੇਂ ਟਾਇਰਾਂ ਚ ਐਮਾਰਕ ਦੇ ਟਾਇਰ ਹੈ ਤੇ ਰੰਗ ਰੋਗਨ ਦੇ ਕੱਢੇ ਬਿਲਕੁਲ ਸਾਫ ਹੈ ਕਿਹੜਾ ਕੱਟਿਆ ਉਹ ਦੇ ਨਾਲ ਆ ਗਿਆ ਜੀ 25 11 88 ਮਾਡਲ 1 ਲੱਖ ਤੇ 2000 ਰੁਪਿਆ ਡਿਮਾਂਡ ਹੈ ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਜੋ ਵੀ ਇਸ ਫੈਕਟਰ ਦਾ ਟਾਇਰ ਆ ਜੋ ਇੱਥੇ ਥੋੜੇ ਖਸ ਹੋਏ ਪਏ ਪਰ ਗੁੱਡੀ ਦੀ ਕੰਡੀਸ਼ਨ ਜਿਹੜੀ ਸਾਠ ਟੱਕਸੇ ਆਪਾਂ ਵੇਚ ਸਕਦੇ ਹਾਂ 88 ਮਾਡਲ ਇਹਦੇ ਨਾਲ 1 2 ਉਸ ਦੇ ਨਾਲ ਆ ਗਿਆ ਫਾਰਮ 6 ਬਿਲਕੁਲ ਸਾਫ ਟਾਇਰਾਂ ਦੇ ਵਿੱਚ ਇਸ ਮਾਰਕ ਤੇ ਸਰਵਾਦੀ ਵੀ ਪਾ ਲੈ ਮੋਬਾਈਲ ਨੰਬਰ ਵੀ ਬੋਲ ਦੋ ਕਿਹੜਾ ਉਹ ਦੋ ਟਰੈਕਟਰ ਆ ਜਿਹੜੇ ਆਪਾਂ ਹਾਂ ਇੱਕ ਮਿੰਟ ਆ ਭਾਈ ਕੋਈ ਗੰਨ ਇੰਨਾ ਚ ਤਾਂ ਕੋਈ ਨਹੀਂ ਤੁਹਾਡੇ ਹੀ ਠੀਕ ਹੈ ਜੀ ਫਾਰਮ 60 ਪੰਜਾਬ ਨੰਬਰ ਹੈ ਵੀ ਟਰੈਕਟਰ 2008 ਮਾਡਲ ਦਾ 290000 ਰੁਪਏ ਮਾਲਕਾਂ ਦੀ ਦਮਾਨ ਹੈ ਟਾਇਰ ਜਿਹੜੇ ਇਹਨਾਂ ਦੇ ਇਸ ਤੇ ਬਿਲਕੁਲ ਸਾਫ ਹੈ ਆ ਰਹੇ ਪੰਜਾਬ ਨਾਲ ਦੀ টারਬੋ 2014 ਮਾਡਲ 5 ਲੱਖ 90000 ਰੁਪਏ ਡਿਮਾਂਡ ਰੰਗ ਰੋਗਨ ਦਾ ਵੀ ਟਰੈਕਟਰ ਸਾਫ਼ ਹੈ ਇਸ ਦਾ ਐਕਸਾਈਡ ਦੇ ਟਾਇਰ ਵੀ ਬਿਲਕੁਲ ਨਵੇਂ ਤੇ ਫਰੰਟ ਦੇ ਟਾਇਰ ਵੀ ਬਿਲਕੁਲ ਨਵੇਂ ਪਾਵਰ ਸਟੇਮੈਂਟ ਉਸ ਦੇ ਨਾਲ ਜਿਹੜਾ ਦੇਖ ਤੁਹਾਨੂੰ ਦਿਖਾ ਰਹੇ ਹਾਂ ਕਰਮਨ ਦਾ GaAs ਜੰਗਿਆਰਾ ਵਾਲਾ ਹੈ ਰੰਗ ਰੋਗੰ ਦਾ ਟਰੈਕਟਰ ਪੂਰਾ ਹੀ ਸਾਫ ਆ ਮਾਡਲ 2016 6 ਲੱਖ 35000 ਰੁਪਇਆ ਡਿਮਾਂਡ ਆ ਬਿਲਕੁਲ ਸਾਫ ਆ ਨੀਚੇ ਵੀ ਬਾਈਨ ਵਾਲਾ ਪੂਰਾ ਜਿਗਾਰਡ ਕੀਤਾ ਹੋਇਆ ਮਿੱਟੀ ਨਾਲ ਗਲੇਣਾ ਟਰੈਕਟਰ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ ਪਈ ਆ 16 ਦੇ ਟਾਇਰਾਂ ਚਾ ਕੋਲੋ ਕੰਪਨੀ ਦੇ ਨਾਲ ਦੇ ਹੀ ਹੈਟਰ ਹਾਂ ਫਾਸਟ ਹੋ ਫਸਟ ਉਹ ਨੰਬਰ ਦੇਣਾ ਬਿਲਕੁਲ ਸਾਫ ਕੰਡੀਸ਼ਨ ਦਾ ਟਰੈਕਟਰ ਹੈ ਜੀ ਪਾਵਰ ਸਟੀਅਰ ਨਾਲ ਤੁਸੀਂ ਦੇਖ ਸਕਦਾ ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸੋ 9888 40785 98 888 88 40785 40785 ਕੀ ਨਾਮ ਹੈ ਬਾਈ ਦਾ ਜੀ ਅਹੀ ਸਿੰਘ ਲਖਵੀਰ ਸਿੰਘ ਬਾਈ ਦਾ ਨਾਮ ਆ ਤੇ ਪਿੰਡ ਕਿਹੜਾ ਬਾਈ ਦਾ ਜੀ ਮਾੜੀ ਉਸਦਾ ਜੀ ਜ਼ਿਲ੍ਹਾ ਮੋਗਾ ਤੇ ਇਹ ਨੰਬਰ ਕਿੱਥੋਂ ਦਾ ਹੀ ਹੈ ਇਹ ਮੋਗੇ ਦਾ ਹੀ ਹੈ ਜੀ ਪੀ ਵੀ 29 ਆ ਠੀਕ ਹੈ ਉਸ ਦੇ ਨਾਲ ਆ ਗਿਆ ਸਵਰਾਜ 855 ਟਰੈਕਟਰ ਇਹ ਵੀ ਰੰਗ ਰੋਗੰ ਦਾ ਪੂਰਾ ਹੀ ਸਾਫ਼ ਆ ਤੁਸੀਂ ਬਾਕੀ ਵੀਡੀਓ ਚ ਵੀ ਦੇਖ ਸਕਦੇ ਆ ਟਾਇਰਾਂ ਦੀ ਗੱਲ ਕਰੀਏ ਟਾਇਰ ਵੀ ਬਿਲਕੁਲ ਸਾਫ਼ ਆ ਜੀ 14 ਦੇ ਟਾਇਰਾਂ ਚ ਐਮ ਆਰਫ ਦੇ ਟਾਇਰ ਕਿਤੋਂ ਵੀ ਲੀਕ ਵਗੈਰਾ ਨਹੀਂ ਸਾਫ਼ ਪਿਆ ਟਰੈਕਟਰ 2008 ਮਾਡਲ ਆ 3,55,000 ਰੁਪਏ ਡਿਮਾਂਡ ਆ ਪੰਜਾਬ ਨੰਬਰ ਆ ਪੀ ਵੀ 47 ਤੇ ਮਾਲਕ ਇਹਨਾਂ ਦੇ ਕੋਲ ਆ ਜੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਤੁਹਾਨੂੰ ਨੰਬਰ ਕਰਦੇ ਆ ਸ਼ੇਅਰ ਜੇ ਕਿਸੇ ਵੀ ਭਾਈ ਨੂੰ ਟਰੈਕਟਰ ਦੀ ਲੋਡ ਆਫ 855 2008 ਮਾਡਲ ਦੇ ਬਾਈ ਜੀ ਨਾਲ ਸੰਪਰਕ ਕਰਕੇ ਖਰੀਦ ਸਕਦੇ ਸੱਸੀ ਗੱਲ ਬਾਈ ਜੀ ਕੀ ਨਾਮ ਆ ਬਾਈ ਜੀ ਗਰਸੇਵ ਸਿੰਘ ਬਾਈ ਦਾ ਨਾਮ ਆ ਜੀ ਪਿੰਡ ਕਿਹੜਾ ਹੈ ਮਿੱਟੂਵਾਲ ਵੱੱਡੂਵਾਲ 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 ਜ਼ਿਲ੍ਹਾ ਮੋਗਾ ਹੀ ਹੈ ਜ਼ਿਲ੍ਹਾ ਮੋਗਾ ਹੀ ਤੇ ਆਪਣਾ ਮੋਬਾਈਲ ਨੰਬਰ ਦੱਸੋ ਜੀ 98766 552 ਕਰਨ 54291 ਲੋ ਜੀ ਕਿਸੇ ਵੀ ਭਾਈ ਨੇ 855 ਦਾ ਟਰੈਕਟਰ ਲੈਣਾ ਹੋਵੇ ਤਾਂ ਭਾਈ ਜੀ ਨਾਲ ਸੰਪਰਕ ਕਰ ਸਕਦੇ ਸੋ ਜੁੜੇ ਰਹੋ ਵੀਡੀਓ ਨਾਲ ਹੋਰ ਵੀ ਟਰੈਕਟਰ ਤੁਹਾਨੂੰ ਦਿਖਾਵਾਂਗੇ ਉਸ ਦੇ ਨਾਮ ਆ ਗਏ ਮਿਹੰਦਰਾ 265 ਰੰਗ ਰੂਬਨ ਦਾ ਟਰੈਕਟਰ ਠੀਕ ਠਾਕ ਹੈ ਬੈਕ ਸਾਈਡ ਦੇ ਟਾਇਰ ਆ ਪਰ 45-50 ਪੈਸੇ ਕਹਿ ਸਕਦੇ ਜਿਹਦੇ ਮਾਡਲ ਦੀ ਗੱਲ ਕਰੀਏ ਮਾਡਲ 94 1 ਲੱਖ ਤੇ 45000 ਰੁਪਏ ਮਾਲਕਾਂ ਦੀ ਡਿਮਾਂਡ ਹੈ ਉਸ ਦਿਨ ਨਾਲ ਅਗੇ 735 99 ਮਾਡਲ ਆ 180000 ਰੁਪਏ ਡਿਮਾਂਡ ਇਹ 13 ਦੇ ਟਾਇਰਾਂ ਚ ਜੀ ਪੰਪ ਵੀਰ ਸਟਰੈਕਟਰ ਦਾ ਬਾਰਾ ਜੀ ਪੰਜਾਬ ਨੰਬਰ 99 ਦੀ ਡਿਮਾਂਡ 180 ਹੈ ਜੀ ਬੈਕ ਸਾਈਡ ਦੇ ਟਾਇਰ ਬੀਕੇਟੀ ਕੰਪਨੀ ਦੇ ਉਸ ਦਿਨ ਨਾਲ ਅਗੇ ਫਾਰਮ 60 2002 ਮਾਡਲ ਆ 260000 ਰੁਪਏ ਡਿਮਾਂਡ ਪੰਜਾਬ ਨੰਬਰ ਇਹ ਵੀ ਪੀਵੀ 25 ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਪਈ ਹੈ ਤੇ ਰੰਗ ਰੂਪ ਨੂੰ ਤੁਸੀਂ ਵੀਡੀਓ ਚ ਦੇਖ ਸਕਦੇ ਹੋ ਮਾਡਲ 2002 260 ਡਿਮਾਂਡ ਉਸ ਦੇ ਨਾਲ ਆ ਗਈ 4855 2001 ਮਾਡਲ ਹੈ 2 ਲੱਖ ਤੇ 65 ਹਜ਼ਾਰ ਦੇ ਡਿਮਾਂਡ ਹੈ ਬੈਕ ਸਾਈਡ ਦੇ ਟਾਇਰਾਂ 55 ਤੋਂ 60 ਤੱਕ ਦੇ ਆਪਾਂ ਤੁਹਾਨੂੰ ਦਿਖਾ ਦੇਣਾ ਇਹ 13 ਦੇ ਟਾਇਰਾਂ ਜੀ ਇਹ ਜਿਹੜੇ ਉੱਚੇ ਮਾਡਲ ਆਉਂਦੇ ਆ ਉਹ 14 ਆਉਂਦੇ ਉਸ ਦੇ ਨਾਲ ਆ ਗਈ ਫਾਰਮ ਸਾਥ 2008 ਮਾਡਲ 290000 ਰੁਪਿਆ ਡਿਮਾਂਡ ਹੈ 13 ਦੀ ਕੰਡੀਸ਼ਨ ਵੀ ਸਾਫ ਜਿਹਾ ਤੇ ਰੰਗ ਰੋਗਨ ਤੁਸੀਂ ਟਰੈਕਟਰ ਦਾ ਵੀਡੀਓ ਚ ਦੇਖ ਸਕਦੇ ਹੋ ਉਹਦੇ ਨਾਲ ਆ ਗਿਆ 744 2002 ਮਾਡਲ 250000 ਰੁਪਿਆ ਡਿਮਾਂਡ 13 ਦੇ ਟਾਇਰਾਂ ਚ ਹੀ ਐਮ ਆਰਪ ਦੇ ਟਾਇਰ 13 ਦੀ ਕੰਡੀਸ਼ਨ ਵੀ ਠੀਕ ਠਾਕ ਰੰਗ ਰੋਗਨ ਮੇਰੇ ਟਰੈਕ ਸਾਫ ਹੈ ਜੀ ਤਾਂ ਦੇਖ ਸਕਦੇ ਹੋ ਵੀਡੀਓ ਚ ਟਰੈਕਟਰ ਨੂੰ ਦੇ ਨਾਲ ਆ ਗਈ 3604 ਰੰਗ ਰੋਵਨ ਤੁਹਾਨੂੰ ਦਿਖਾਈ ਦੇ ਰਿਹਾ ਹੋਗਾ ਕੈਮਰੇ ਵਿੱਚ ਜੋ ਵੀ ਹੈ ਪੈਰ ਗੁਡੀਅਰ ਤੇ 13 ਦੇ ਟਾਇਰਾਂ ਚ ਖੁਸ਼ਕ ਹੋਇਆ ਟਾਇਰ ਪਰ ਗੁੱਡੀ ਕਾਫੀ ਪਈ ਹੈ 80 ਮਾਡਲ ਆ 1980 1 ਲੱਖ ਤੇ 20000 ਰੁਪਏ ਮਾਲਕ ਦੀ ਦਮਾਲ ਉਹਦੇ ਨਾਲ ਆ ਗਿਆ 95 ਮਾਡਲ ਜੋ ਸਰੇ ਦਾ ਕਿ ਲੱਗਿਆ 735 ਕੰਪਨੀ ਦੇ ਟਾਇਰਾਂ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਹੈ 95 ਮਾਡਲ ਆ 1,55,000 ਰੁਪਿਆ ਡਿਮਾਂਡ ਉਸ ਦੇ ਨਾਲ ਆ ਗਈ 2012 ਮਾਡਲ ਸਵਰਾਜ 855 4,35,000 ਰੁਪਿਆ ਡਿਮਾਂਡ ਆ 14 ਦੇ ਟਾਇਰਾਂ ਚ ਐਮ ਆਰਐਫ ਦੇ ਟਾਇਰ ਆ ਪਾਵਰ ਸਟੇਮ ਟਰੈਕਟਰ ਕੀਤਾ ਹੋਈ ਹੈ ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਸਾਫ਼ ਕੰਡੀਸ਼ਨ ਦਾ ਜਾ ਨਾਮ ਆ ਗਿਆ ਮਹਿੰਦਰਾ ਰੰਗ ਰੋਮਨ ਤਾਂ ਤੁਹਾਨੂੰ ਦਿਖਾਈ ਦੇ ਰਿਹਾ ਜੋ ਵੀ ਹੈ ਮਾਡਲ ਇਹ ਹੈ ਜੀ ਇਹ ਮਾਰ ਖਾ ਨਹੀਂ ਲੱਗਿਆ ਹੋਇਆ ਆ ਗਿਆ ਟਰੈਕਟਰ ਮੰਡੀ ਤੇ ਲੱਗਦੀ ਲੱਗਦਾ ਜੇ ਇਹਦਾ ਨਾਮ ਆ ਗਿਆ ਸਵਰਾਜ 855 ਸਹਿਰਾ ਦੀ ਕੰਡੀਸ਼ਨ ਜਿਹੜੀ ਸਾਫ਼ ਹੈ ਜੀ 2001 ਮਾਡਲ ਦਾ 2 ਲੱਖ 55000 ਰੁਪਏ ਦਾ ਮਾਨ ਹੈ ਬੈਕ ਸਾਈਡ ਦੇ ਟਾਇਰ ਆਪਾਂ 5000 ਪੈਸੇ ਕਹਿ ਸਕਦੇ ਹਾਂ ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ ਉਹਦੇ ਨਾਲ ਆ ਗਿਆ ਸਵਰਾਜ 73599 ਮਾਡਲ 1,90,000 ਰੁਪਿਆ ਡਿਮਾਂਡ ਹੈ 12 ਦੇ ਟਾਇਰਾਂ ਚ ਜੇ ਕੇ ਦੇ ਟਾਇਰ ਬਿਲਕੁਲ ਨਵੇਂ ਟਾਇਰ ਉਹਦੇ ਨਾਲ ਆ ਗਿਆ 98 11 ਐਮ ਪੀ ਆ ਦਾ ਸਾਫ ਟਾਇਰਾਂ ਚ ਇਹ ਵੀ ਟਰੈਕਟਰ 16 ਦੇ ਟਾਇਰਾਂ ਤੋਂ ਵੀ ਕੇ ਕੀ ਦੇ ਟਾਇਰ ਹੈ ਜੰਮੇ ਮੈਂ ਮਾੜਾ ਤੋਂ 2 ਲੱਖ ਤੇ 20,000 ਰੁਪਿਆ ਹੈ ਧੰਨਵਾਦ ਉਸਦੇ ਨਾਲ ਆ ਗਈ ਰਾਜ 855 ਫਸਟ ਓਨਰ ਦੇ ਨਾਲ ਆਈ 2008 ਮਾਡਲ 345000 ਰੁਪਏ ਦੀ ਮੰਗ ਹੈ ক্লোਜ਼ ਕਰ ਦੇਈਏ ਨਾਲ ਟਾਇਰਾਂ ਦੀ ਕਨੈਕਸ਼ਨ ਵੀ ਠੀਕ ਠਾਕ ਪਈ ਹੈ ਬੈਕ ਸਾਈਡ ਦੇ ਟਰੈਕ 43 50% ਕਹਿ ਸਕਦੇ ਗੁਲੀਅਰ ਦੇ ਟਰੈਕ ਹੈ 14 ਦੇ ਟਰੈਕ ਰੰਗ ਰੋਗੰ ਦਾ ਵੀ ਟ੍ਰੈਕ ਸਾਫ਼ ਹੈ ਹੋਰ ਦੇ ਨਾਲ ਆ ਗਈ 2003 ਮਾਡਲ 290000 ਰੁਪਏ ਡਿਮਾਂਡ ਹੈ ਟਾਇਰ ਬਿਲਕੁਲ ਨਵੇਂ ਹੈ ਇਹ ਤੇ ਬੈਕ ਸਾਈਡ ਦੇ ਟਾਇਰ ਐਮਾਰਕਦੇ ਆ ਤੇ 13 ਦੇ ਟਾਇਰਾਂ ਚ ਟਰੈਕਟਰ ਹੈ ਇਹ ਉਹ ਜਿਹਨਾਂ ਲਾਗੇ ਨਾਟਕ ਹੈ ਰੰਗ ਰੋਗੰ ਦਾ ਟਰੈਕਟਰ ਸਾਫ ਹੈ ਬੈਕ ਸਾਈਡ ਦੇ ਟਾਇਰ ਸੋਲਾਂ ਦੇ ਕੋਲੋ ਕੰਪਨੀ ਦੀ ਗੁੱਡੀ ਅਪਰਮੈਂਟ ਕਸੇ کہہ ਸਕਦੇ ਟਰੈਕਟਰ ਹਾਂ ਜੀ ਮਾਡਲ ਆ 2,75000 ਰੁਪਏ ਮਾਲਕਾਂ ਦੀ ਮੰਗ ਦਾ ਆਪਣੀ ਬੈਟਰੇਟ ਕਿਹੜਾ ਪਿੰਡ ਆ ਬਈ ਤੇ ਕਿਹੜਾ ਜੀ ਡਾਲਾ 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 ਜੀ ਜਿਹੜਾ ਮੁੱਕ ਗਈ ਤੇ ਇਹ ਪੰਜਾਬ ਨੰਬਰ ਡਰਾਈਵਰ ਤੇ ਆਪਣਾ ਮੋਬਾਈਲ ਨੰਬਰ ਦੱਸੋ ਬਈ ਬਾਈ ਹਲੇ ਆਇਆ ਨਹੀਂ ਉਹ ਬੈਠਾ ਹੈ ਅੱਛਾ ਅੱਛਾ ਉਧਰ ਬੈਠਿਆ ਬਾਈ ਚਲੋ ਉਧਰ ਬੈਠਿਆ ਸਾਰੇ ਆ ਗਏ ਜਨ ਆ ਰਿਹਾ ਸਾਰਾ ਸਭ ਕੰਮੀ ਆ ਵੀ ਆਪ 93 ਮਾਡਲ 1 ਲੱਖ 27000 ਰੁਪਇਆ ਦਮਾ ਰਿਹਾ 22 ਦਾ ਨੰਬਰ ਨਹੀਂ ਯਾਦ ਚਲੋ ਜੀ ਉਹਦੇ ਨਾਲ ਤੁਹਾਨੂੰ ਹੋਰ ਟਰੈਕਟਰ ਦਿਖਾਉਣੇ ਜੁੜੇ ਰਹੋ ਜਿਹਦੇ ਨਾਲ ਆ ਗਈ 95 11 97 ਮਾਡਲ 1 ਲੱਖ 85000 ਰੁਪਇਆ ਦੀ ਮੰਗ ਪੰਜਾਬ ਨੰਬਰ ਹੈ TV05 ਤੇ ਟਾਇਰ ਜੋ ਇਸਦੇ ਕਾਸੇ ਰਹੇ ਨੇ ਇਹਦੇ ਨਾਲ ਆ ਗਈ 7882 ਮਾਡਲ 85000 ਰੁਪਇਆ ਮਾਡਲ ਟੈਰਸ ਦੇ ਵੀ ਜੋ ਇਹਦੇ ਕੋਲ ਕਾਸਟ ਤੇ ਹੈ ਉਹਦੇ ਨਾਲ ਆ ਗਿਆ ਸਵਰਾਜ 855 ਬਿਲਕੁਲ ਸਾਫ ਪਹਿਰਾਂ ਚ ਹੈ 6 ਮਾਡਲ 3 ਲੱਖ 40000 ਰੁਪਏ ਮੰਗਣਾ ਇੱਕ ਪਾਵਰ ਮੇ ਨਈ ਹੋਇਆ ਇਹਦੇ ਨਾਲ ਆ ਗਿਆ ਸਵਰਾਜ 855 2017 ਮਾਡਲ 5 ਲੱਖ ਤੇ 65000 ਰੁਪਏ ਡਿਮਾਂਡ ਹੈ ਪਾਵਰ ਸਟੇਰ ਨਾਲ ਚਾਰੇ ਟਾਇਰ ਬਿਲਕੁਲ ਨਵੇਂ 20 ਕੀਟੀ ਤੇ ਬੈਕ ਸੈਟ ਦੇ ਟਾਇਰ ਆ 14 ਦੇ ਟਾਇਰ ਆ ਗਏ ਜੀ ਅੱਜ ਦੇ ਨਾਲ ਆ ਗਏ 4 ਲੱਖ ਸੌਰੀ ਦੇ ਨਾਲ ਆ ਗਏ ਮਹਿੰਦਰਾ 475 ਟਾਇਰ ਜਿਹੜੇ ਬਿਰਲਾ ਦੇ ਟਾਇਰਾਂ ਨਿਕਲੇ ਸਨ ਠੀਕ ਠਾਕ ਆ ਪੰਜਾਬ ਨੰਬਰ 97 ਮਾਡਲ ਦੀ ਡਿਮਾਂਡ 1 ਲੱਖ 65000 ਦੇ ਨਾਲ ਆ ਗਏ ਸਵਰਾਜ 855 ਬਿਲਕੁਲ ਸਾਫ ਟਾਇਰਾਂ ਚ ਪਾਵਰ ਸਪੇਰਨ 2015 ਮਾਡਲ ਆ 4 ਲੱਖ 95000 ਰੁਪਿਆ ਦੀ ਮੰਗ ਹੈ ਪੈਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਆ ਉਹਦੇ ਨਾਲ ਆ ਗਿਆ ਜੀ 5055 E aur V4 2015 ਮਾਡਲ ਦੀ ਮੰਗ ਸੀ ਟਾਇਰ ਵੀ ਬਿਲਕੁਲ ਠੀਕ ਫਰੰਟ ਵਾਲੇ ਵੀ ਸਾਫ਼ ਆ ਤੇ ਬੈਕ ਸਾਈਡ ਦੇ ਟਾਇਰ ਵੀ ਬਿਲਕੁਲ ਸਾਫ਼ ਕੰਡੀਸ਼ਨ ਦੇ ਆ ਲੋਕੀ ਦੋਸਤੋ 5055E ਤੇ 855 ਜਿਹੜਾ ਟਰੈਕਟਰ ਤੁਹਾਨੂੰ ਦਿਖਾਇਆ 2015 ਮਾਡਲ 495 ਡਮਡ ਤੇ 2015 ਮਾਡਲ 665 ਇਹਨਾਂ ਦੇ ਮਾਲਕ ਆਪਾਂ ਨੂੰ ਮਿਲ ਗਏ ਆ ਉਹਨਾਂ ਦਾ ਮੋਬਾਈਲ ਨੰਬਰ ਆਪਾਂ ਤੁਹਾਡੇ ਨਾਲ ਕਰਦੇ ਆ ਸ਼ੇਅਰ ਤੇ ਜੇ ਕਿਸੇ ਵੀ ਭਾਈ ਨੂੰ ਇਹਨਾਂ ਦੋਵਾਂ ਟਰੈਕਟਰਾਂ ਚੋਂ ਕਿਸੇ ਵੀ ਟਰੈਕਟਰ ਦੀ ਲੋੜ ਹੋਵੇ ਤਾਂ ਭਾਈ ਜੀ ਨਾਲ ਸੰਪਰਕ ਕਰ ਸਕਦਾ ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸੋ ਜੀ 97233187 9872333187 ਤੇ ਜਸਕਰਨ ਸਿੰਘ ਨਾਮ ਹੈ ਹਾਂਜੀ ਲਗਾ ਕੀਤਾ ਹੈ ਬਾਈ ਤੇ 153 ਦਾ 100 ਟਰਾਈਟ ਤੇ ਗਿਆ ਟਰੈਕਟਰ ਉਹ ਇਸ ਸਮੇਂ ਇੱਥੇ ਵੇਲ ਬਾਲ ਨਹੀਂ ਸੋ ਇਹਨਾਂ ਦੋਹਾਂ ਟਰੈਕਟਰ ਚ ਕੋਈ ਵੀ ਟਰੈਕਟਰ ਲੈਣਾ ਹੋਵੇ ਤਾਂ ਬਾਈ ਜੀ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਵੀਡੀਓ ਵੇਖਣ ਲਈ ਧੰਨਵਾਦ